ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਬਹੁਤ ਹੀ ਅਹਿਮ ਕਥਾ, ਬਹੁਤ ਛੋਟੀ, ਲਾਜ਼ਮਨ ਪੂਰੀ ਸੁਣਿਓ। ਕਿਸੇ ਵੀ ਦੁਸ਼ਟ ਨੂੰ ਸੋਧਾ ਲਾਉਣਾ ਗਲਤ ਹੈ ਜਾਂ ਕਿ ਠੀਕ ਹੈ, ਬਾਣੀ ਇਸ ਦੇ ਬਾਰੇ ਕੀ ਕਹਿੰਦੀ ਹੈ? ਵੀਰੋ, ਇਹ ਅਸੀਂ ਅੱਜ ਕਥਾ ਰਾਹੀਂ Gaini sant Singh maskeen ਦੇ ਕੋਲ ਜਾਣਾਂਗੇ। ਸੋ ਚੱਲ ਕਥਾ ਸੁਣਨੇ ਦੇ ਇਸ ਦੇ ਬਾਰੇ ਜਾਣਦੇ ਹਾਂ।
ਇੱਕ ਜੈਨੀ ਸਾਧੂ ਨਾਲ ਗਰੀਡੀ ਦੇ ਵਿੱਚ ਕਿਧਰੇ ਬਹਿਸ ਹੋ ਗਈ। ਮੈਨੂੰ ਕਹਿਣ ਲੱਗਾ, ਮਸਕੀਨ ਜੀ, धर्म तो जगत में बहुत से हैं, पर जो अहिंसा है वो परमो धर्म है, परम धर्म है। ਮੇਰੇ ਕੋਲ ਵੀ ਰਿਹਾ ਨਹੀਂ ਗਿਆ। ਮੈਂ ਕਿਹਾ, ਸੰਤ ਜੀ, हम तो यहाँ सिर्फ दर्शन करने आए थे, घूमने आए थे, आपने विवाद चला दिया। अहिंसा परम धर्म नहीं है, धर्म का एक छोटा सा अंग है। ਇਹਦੇ ਉੱਤੇ ਮੈਂ ਉਦਾਹਰਨ ਦਿੱਤੇ, ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ, ਇੱਕ ਉਂਗਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ।
ਬਿਲਕੁਲ।
ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ, ਇਸ ਵਾਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ।
ਬਿਲਕੁਲ।
ਜੈਸੇ ਨਾਖੂਨ ਮੇਰਾ ਸਰੀਰ ਦਾ ਇੱਕ ਅੰਗ ਹੈ, ਪਰ ਇਹ ਨਾਖੂਨ ਕੱਟ ਦਈਏ ਤਾਂ ਵੀ ਇਹ ਸਰੀਰ ਹੋ ਸਕਦਾ ਹੈ।
ਹੂੰ ਹੂੰ
ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ, ਸੰਪੂਰਨ ਧਰਮ ਨਹੀਂ ਹੈ। ਪਰਮ ਧਰਮ ਦੀ ਤੇ ਗੱਲ ਛੱਡੋ। ਇਸ ਤੇ ਫਿਰ ਬਹਿਸ ਲੰਬੀ ਹੋ ਗਈ। ਲੰਬੀ ਜਦ ਬਹਿਸ ਹੋ ਗਈ, ਉਹਨੇ ਕਿਹਾ ਮੈਨੂੰ, ਮਸਕੀਨ ਜੀ, ਤੁਹਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੇ ਮੇਰਾ ਸਿਰ ਦੁਖਣ ਲੱਗ ਪਿਆ। ਤੁਹਾਡਾ ਸਿਰ ਨਹੀਂ ਦੁਖਦਾ? ਮੈਂ ਕਿਹਾ, ਦੁਖਦਾ ਤੇ ਮੇਰਾ ਹੀ ਪਿਆ, ਉਹ ਕਾਫੀ ਸਮੇਂ ਦਾ ਤੁਸੀਂ ਸਿਰ ਹੀ ਦਿਖਾ ਰਹੇ ਮੇਰਾ, ਹੋਰ ਕੀ ਹੈ? ਮੈਂ ਤੇ ਸਿਰਫ ਘੁੰਮਣ ਆਇਆ ਸੀ। ਬਟੂਏ 'ਚ ਉਹਨਾਂ ਨੇ ਦਵਾਈ ਕੱਢੀ, ਪਾਣੀ ਮੰਗਾਇਆ ਤੇ ਪਾਣੀ ਨਾਲ ਉਹ ਦਵਾਈ ਖਾ ਗਏ। ਮੈਂ ਕਿਹਾ, ਸੰਤ ਜੀ, ਇਹ ਕੀ ਖਾਧਾ ਹੈ? ਕਹਿੰਦੇ ਨੇ, ਕਾਫੀ ਦਿਨਾਂ ਦਾ ਨਜ਼ਲਾ ਹੈ, ਉਹਦੇ ਨਾਲ ਹਲਕੀ ਜਿਹੀ ਹਰਾਰਤ ਰਹਿੰਦੀ ਹੈ, ਤੁਹਾਡੇ ਨਾਲ ਬਹਿਸ ਕਰਦਿਆਂ ਜ਼ਰਾ ਜ਼ਿਆਦਾ ਹੋ ਗਈ ਹੈ, ਸਿਰ ਜ਼ਿਆਦਾ ਦੁਖਣ ਲੱਗ, ਦਵਾਈ ਲਈ ਹੈ। ਮੈਂ ਕਿਹਾ, ਨਜ਼ਲੇ ਜ਼ੁਕਾਮ ਦੇ ਤੇ ਕੀਟਾਣੂ ਆਉਂਦੇ ਨੇ, ਜੀਵ ਆਉਂਦੇ ਨੇ, ਇਹ ਜਿਹੜੀ ਤੁਸੀਂ ਦਵਾਈ ਖਾਧੀ ਉਹ ਤੇ ਵਿਚਾਰੇ ਮਰ ਜਾਣ, ਬੜੀ ਜੀਵ ਹੱਤਿਆ ਕੀਤੀ ਤੁਸੀਂ, ਇਹਨਾਂ ਨੂੰ ਪਲਣ ਦਿਓ, ਸਾਰਿਆਂ ਨੂੰ ਜ਼ੁਕਾਮ ਲੱਗਣ ਦਿਓ, ਨਜ਼ਲਾ ਲੱਗਣ ਦਿਓ। ਟਾਈਫਾਈਡ ਦੇ ਕੀਟਾਣੂ ਆਉਂਦੇ ਨੇ, ਮਲੇਰੀਏ ਦੇ ਮੱਛਰ ਆਉਂਦੇ ਨੇ, ਤਪੇ ਦਿਕ ਦੇ ਕੀਟਾਣੂ ਆਉਂਦੇ ਨੇ, ਦਵਾਈਆਂ ਨਾਲ ਇਹਨਾਂ ਨੂੰ ਮਾਰਿਆ ਜਾਂਦਾ, ਹੋਰ ਕੀ ਹੈ? ਕੁਝ ਐਸੇ ਕੀਟਾਣੂ ਜੋ ਸਰੀਰ ਲਈ ਹਾਨੀਕਾਰਕ ਨੇ, ਦਵਾਈ ਦੇ ਕੇ ਉਹਨਾਂ ਨੂੰ ਮਾਰਨਾ ਪੈਂਦਾ ਹੈ। ਕੁਝ ਐਸੇ ਮਨੁੱਖ ਧਰਮ, ਇਨਸਾਨੀਅਤ, ਕੌਮ, ਦੇਸ਼ ਲਈ ਹਾਨੀਕਾਰਕ ਹੁੰਦੇ ਨੇ, ਇੱਕ ਪਾਸੇ ਕਰਨਾ ਪੈਂਦਾ, ਇੱਕ ਪਾਸੇ ਕਰਨਾ ਪੈਂਦਾ। ਅਹਿੰਸਾ ਪਰਮ ਧਰਮ ਨਹੀਂ ਹੈ, ਧਰਮ ਦਾ ਇੱਕ ਛੋਟਾ ਜਿਹਾ ਅੰਗ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਔਰੰਗਜ਼ੇਬ ਦੇ ਚੰਦ ਅਹਿਲਕਾਰ ਜੋ ਸਤਿਗੁਰੂ ਦੇ ਸ਼ਰਧਾ ਰੱਖਦੇ ਸਨ, ਉਹਨਾਂ ਨੇ ਕਿਧਰੇ ਬੇਨਤੀ ਕੀਤੀ, ਮਹਾਰਾਜ ਤੁਹਾਡੇ ਹੱਥ ਦੇ ਤਲਵਾਰ ਚੰਗੀ ਨਹੀਂ ਲੱਗਦੀ, ਇਹ ਤੀਰ ਕਮਾਨ ਚੰਗੀ ਨਹੀਂ ਲੱਗਦੀ, ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਵਾਰਸ, ਤੁਹਾਡੇ ਹੱਥ ਦੇ 'ਚ ਬੰਦੂਕ ਨਹੀਂ ਚੰਗੀ ਲੱਗਦੀ, ਤੁਹਾਡੇ ਹੱਥ ਦੇ 'ਚ ਮਾਲਾ ਚੰਗੀ ਲੱਗਦੀ, ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ, ਤੁਸੀਂ ਲੋਕਾਂ ਨੂੰ ਪ੍ਰਭੂ ਨਾਲ ਜੋੜਦੇ ਚੰਗੇ ਲੱਗਦੇ ਹੋ, ਲੜਦੇ ਚੰਗੇ ਨਹੀਂ ਲੱਗਦੇ, ਤੁਹਾਡੇ ਹੱਥ ਦੇ ਤਲਵਾਰ ਸ਼ੋਭਾ ਨਹੀਂ ਦਿੰਦੀ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸੁਣੋ, ਸ੍ਰੀ ਮੁਖਵਾਕ, ਪਾਤਸ਼ਾਹੀ ਦਸਵੀਂ, ਜ਼ਫਰਨਾਮਾ। ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਐ ਜੋ ਮੈਂ ਤਲਵਾਰ ਚੁੱਕੀ ਹੈ ਲਾਚਾਰ ਹੋ ਕੇ, ਮਜਬੂਰ, ਐ ਜੋ ਮੈਂ ਬੰਦੂਕ ਚੁੱਕੀ ਹੈ ਮੇਰੀ ਖੁਸ਼ੀ ਨਹੀਂ ਹੈ, ਖੁਸ਼ੀ ਨਾਲ ਨਹੀਂ ਚੁੱਕੀ, ਲਾਚਾਰ ਹੋ ਕੇ ਚੁੱਕੀ ਹੈ, ਮਜਬੂਰ ਹੋ ਕੇ ਚੁੱਕੀ ਹੈ। ਕੀ ਮਜਬੂਰੀ ਹੈ? ਦੂਸਰੀਆਂ ਪੰਕਤੀਆਂ ਸਤਿਗੁਰੂ ਖੁਲਾਸਾ ਕਰਦੇ। ਇੱਕ ਜ਼ਾਲਮ ਮਨੁੱਖ ਆਪਣੇ ਪੈਰਾਂ ਤਲੇ ਮਜ਼ਲੂਮਾਂ ਨੂੰ, ਕਮਜ਼ੋਰਾਂ ਨੂੰ ਲਿਤਾੜੀ ਜਾ ਰਿਹਾ ਹੈ, ਲਿਤਾੜੀ ਜਾ ਰਿਹਾ ਹੈ, ਲਿਤਾੜੀ ਜਾ ਰਿਹਾ ਹੈ। ਜੇ ਮੈਂ ਹੱਥ ਜੋੜ ਕੇ ਉਹਨੂੰ ਰੋਕਾਂ ਬਈ ਤੂੰ ਆਪਣੇ ਕਦਮ ਰੋਕ, ਤੇਰੇ ਕਦਮਾਂ ਦੇ ਥੱਲੇ ਗਰੀਬ ਮਾਰੇ ਜਾਂਦੇ ਨੇ, ਤੇਰੇ ਕਦਮਾਂ ਦੇ ਥੱਲੇ ਮਜ਼ਲੂਮ ਚਿੱਥੇ ਜਾਂਦੇ ਨੇ, ਤੂੰ ਆਪਣੇ ਕਦਮ ਰੋਕ। ਤੇ ਜੇ ਉਹ ਜ਼ੋਰਾਵਰ ਜ਼ਾਲਮ ਇਹ ਆਖੇ ਮੈਂ ਕਦਮ ਨਹੀਂ ਰੋਕਣੇ, ਤਾਂ ਮਹਾਰਾਜ ਕਹਿੰਦੇ ਮੈਂ ਹੱਥ ਜੋੜਨਾ ਇੱਕ ਪਾਸੇ ਕਰਕੇ ਪੈਰਾਂ ਨੂੰ ਤੋੜ ਕੇ ਕਦਮ ਰੋਕਾਂਗਾ, ਇਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਚੌਂਕਾਰ ਹਮਾ ਹੀ ਲਤੇ ਦਰਗੁਯਸਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਹਲਾਲ ਹੈ, ਜਾਇਜ਼ ਹੈ ਉਸ ਵਕਤ ਤਲਵਾਰ ਚੁੱਕਣਾ ਜਦ ਜ਼ਾਲਮ ਆਪਣੇ ਕਦਮ ਨਾ ਰੋਕੇ। ਅਹਿੰਸਾ ਪਰਮ ਧਰਮ ਸਿੱਖ ਜਗਤ ਦੇ ਚ ਨਹੀਂ ਹੈ। ਇਸ ਪਰਮ ਧਰਮ ਕਰਕੇ ਹਿੰਦੁਸਤਾਨ 2000 ਸਾਲ ਗੁਲਾਮ ਰਿਹਾ।
ਇਸ ਵਾਸਤੇ ਮੈਂ ਦੋ ਸ਼ਬਦ ਕਹੇ ਸਨ, ਇਸ ਨਾਲ ਥੋੜ੍ਹੇ ਜਿਹਾ ਕੁਝ ਲੋਕ ਦੇਸ਼ ਦੇ ਔਖੇ ਵੀ ਹੋਏ, ਪਰ ਬਹੁਤ ਸਾਰੇ ਸਹਿਮਤ ਵੀ ਹੋਏ। ਮੈਂ ਕਿਹਾ ਬੌਧ ਮਤ, ਬੌਧ ਧਰਮ ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਜੈਨ ਧਰਮ ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਇਹਦੇ ਉੱਤੇ ਮੈਂ ਇਹ ਦਲੀਲ ਦਿੱਤੀ, ਮੈਂ ਕਿ ਸਾਰੇ ਹੀ ਭਿਕਸ਼ੂ ਬਣ ਜਾਣ, ਚਲੋ ਮੰਨ ਲੈਂਦੇ ਹਾਂ ਗੱਲ ਸਵਾਮੀ ਮਹਾਵੀਰ ਦੀ ਤੇ ਮਹਾਤਮਾ ਬੁੱਧ ਦੀ, ਸਾਰੇ ਭਿਕਸ਼ੂ ਬਣ ਜਾਣ ਸਾਰੇ, ਤੇ ਫਿਰ ਦੇਗਾ ਕੌਣ? ਕੌਣ ਦੇਗਾ? ਕਿਸ ਨੇ ਚੁਟਕੀ ਆਟਾ ਪਾਣਾ ਹੈ ਭਾਂਡੇ 'ਚ? ਕਿਉਂਕਿ ਸਾਰੇ ਹੀ ਭਿਕਸ਼ੂ ਬਣੇ ਹੋਏ ਨੇ। ਤੇ ਜੇ ਸਾਰੇ ਹੀ ਗ੍ਰਸਤ ਦਾ ਤਿਆਗ ਕਰ ਦੇਣ ਤਾਂ 200 ਸਾਲ ਬਾਅਦ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਹੋਵੇਗਾ, ਇੱਕ ਵੀ ਨਹੀਂ ਹੋਵੇਗਾ। ਮਨੁੱਖਤਾ ਨੂੰ ਜ਼ਮੀਨ ਤੋਂ ਖਾਲੀ ਕਰਨਾ ਹੈ, ਬਿਲਕੁਲ ਖਤਮ ਕਰਨਾ ਹੈ, ਤਾਂ ਫਿਰ ਬੌਧ ਧਰਮ ਹੈ, ਜੈਨ ਧਰਮ ਹੈ, ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਉਹਨਾਂ ਦੇ ਉੱਘੇ ਪ੍ਰਚਾਰਕ ਵੀ ਮੰਨ ਗਏ, ਕਹਿਣ ਲੱਗੇ ਹਾਂ। ਔਰ ਇਸ ਤੋਂ ਮੈਂ ਉਹਨਾਂ ਨੂੰ ਸ਼ਾਬਾਸ਼ ਦਿੱਤੀ, ਤੁਸੀਂ ਵਿਚਾਰ ਵਟਾਂਦਰੇ 'ਚ ਤਲਖ ਨਹੀਂ ਹੋਏ।
ਦੋਸਤੋ, ਅੱਜ ਤੁਸੀਂ ਦੇਖੋ Gaini sant Singh maskeen ਹੋਰਾਂ ਦੀ ਵੀ ਉਹਨਾਂ ਨੇ ਦੱਸਿਆ ਹਿੰਸਾ ਪਰਮ ਧਰਮ ਨਹੀਂ ਹੈ। ਪਰ ਵੀਰੋ, ਮੇਰੀ ਆਪਣੀ ਇੱਕ ਰਾਏ ਹੈ, ਮੇਰੀ ਰਾਏ ਗਲਤ ਵੀ ਹੋ ਸਕਦੀ ਹੈ ਕਿ ਕੋਈ ਵੀ ਬੰਦਾ ਜਿਹੜਾ ਗਲਤ ਹੈ ਕਿਸੇ ਵੀ ਧਰਮ ਦਾ, ਅਮੂਮਨ ਉਹ ਇਹੀ ਹੁੰਦਾ ਵਾ ਕਿ ਕੋਈ ਕਿਸੇ ਧਰਮ ਦੇ ਖਿਲਾਫ ਗੱਲ ਕਰਦਾ ਤੇ ਦੂਸਰੇ ਧਰਮ ਵਾਲੇ ਕਹਿੰਦੇ ਕਿ ਇਸ ਨੂੰ ਸੋਧਾ ਲਾ ਦਿਓ, ਇਸ ਨੂੰ ਠੀਕ ਕਰ ਦਿਓ, ਆਪਣੇ ਤਰੀਕੇ ਨਾਲ ਕਰਦੇ ਆ। ਲੇਕਿਨ ਵੀਰੋ, ਉਹਦੇ ਨਾਲ ਹੁੰਦਾ ਕੀ ਹੈ, ਬੇਸ਼ੱਕ ਧਰਮ ਹਰ ਕਿਸੇ ਨੂੰ ਬੜਾ ਪਿਆਰਾ ਹੁੰਦਾ ਵਾ, ਹਰ ਕਿਸੇ ਨੂੰ ਆਪਣੇ ਧਰਮ ਨਾਲ ਬਹੁਤ ਜ਼ਿਆਦਾ ਲਗਾਓ, ਪਿਆਰ, ਮੁਹੱਬਤ ਹੁੰਦਾ ਵਾ ਤੇ ਉਸ ਦੇ ਪਿਆਰ ਮੁਹੱਬਤ ਦੇ ਵਿੱਚ ਹੀ ਇੱਕ ਕੰਮ ਕੀਤੇ ਜਾਂਦੇ ਆ। ਲੇਕਿਨ ਗੱਲ ਇਹ ਵੀਰੋ ਕਿ ਮੇਰਾ ਇਹ ਖਿਆਲ ਹੈ ਕਿ ਕੋਈ ਵੀ ਮਨੁੱਖ ਅਗਰ ਬੁਰਾ ਕੰਮ ਕਰਦਾ ਵੈ ਤੇ ਅਸੀਂ ਉਹਦਾ ਅੱਛਾਈ ਨਾਲ ਜਵਾਬ ਦਈਏ। ਬੁਰਾਈ ਜਿੰਨੀ ਮਰਜ਼ੀ ਕਰਦਾ ਰਵੇ, ਜਦੋਂ ਅਸੀਂ ਉਹਨਾਂ ਅੱਛਾਈ ਨਾਲ ਜਵਾਬ ਦੇਵਾਂਗੇ ਤੇ ਫਿਰ ਵੀਰੋ ਚਾਹੇ ਉਹ ਬੰਦਾ ਨਾ ਹਟੇ ਆਪਣੀ ਲਾਈਨ ਤੋਂ, ਲੇਕਿਨ ਕੀ ਹੈ ਕਿ ਸਾਡੇ ਜਵਾਬ ਦੇ ਨਾਲ ਇੱਕ ਦਿਨ ਲੋਕਾਂ ਨੂੰ ਕਿਸੇ ਨੂੰ ਵੀ ਅਹਿਸਾਸ ਜ਼ਰੂਰ ਹੋਏਗਾ ਕਿ ਯਾਰ ਉਹ ਬੰਦਾ ਠੀਕ ਸੀ ਤੇ ਉਹ ਗਲਤ ਸੀ। ਬੁਰਾਈ ਦਾ ਬੁਰਾਈ ਦੇ ਨਾਲ ਜਵਾਬ ਦੇਣਾ ਜਾਂ ਉਹਨੂੰ ਡੱਕਣਾ ਵੀਰੋ ਇਹ ਠੀਕ ਨਹੀਂ ਹੈ। ਇਸ ਦੇ ਨਾਲ ਦੋ ਧਰਮਾਂ ਦੇ ਵਿੱਚ ਨਫ਼ਰਤ, ਇੱਕ ਦੂਸਰੇ ਦੇ ਖਿਲਾਫ ਚੀਜ਼ ਵੀ ਪੈਦਾ ਹੋ ਸਕਦੀ ਹੈ। ਬਾਕੀ ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ, comment ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।